ਾਵਣੁ ਹੋਇ ਮਹਲਾ ਦੂਜਾ ਸੇ ਪੂਰੇ ਸਾਹਾ ਜਿਨਿ ਪੂਰਾ ਪਾਇਆ ਅਠੀ ਵੇ ਪਰਵਾਹਾ ਰਹਿਨ ਇਕ ਤੈ ਰੰਗ ਦਰਸ਼ਨ ਰੂਪ ਅਥਾ ਵਿਰਣੇ ਪਾਈਐ ਕਰਮ ਪੂਰੈ ਪੂਰਾ ਗੁਰੂ ਪੂਰਾ ਜਾ ਕਾ ਬੋਲ ਨਾਨਕ ਪੂਰਾ ਜੇ ਕਰੇ ਘਟੈ ਨਾਹੀ ਤੋਲ ਪੌੜੀ ਜਾਂ ਤੂੰ ਤਾਂ ਕਿਆ ਹੋਰ ਮੈਂ ਸੱਚ ਸੁਣਾਈ ਐ ਮੁੱਠੀ ਧੰਦੇ ਚੋਰ ਮਹਿਲ ਨਾ ਪਾਈ ਐ ਇਹਨਾਂ ਚਿੱਤ ਕਠੋਰ ਸੇਵ ਗਵਾਈ ਐ ਜਿਤ ਘਟ ਸੱਚ ਨਾ ਪਾਈ ਸੋ ਭੰਨ ਕਢਾਈ ਐ ਕਿਉਂ ਕਰ ਪੂਰੇ ਵਟ ਤੋਲ ਤੁਲਾਈ ਐ ਕੋਈ ਨਾ ਆਖੇ ਘਟ ਹਉ ਮੈਂ ਜਾਈ ਐ ਲੈਇਨ ਖਰੇ ਪਰਖ ਦਰਬੀ ਨਾਈ ਐ ਸੌਦਾ ਇਕਤ ਹਟ ਪੂਰੇ ਗੁਰ ਪਾਈਐ ਸ਼ਲੋਕ ਮਹੱਲਾ ਦੂਜਾ ਅੱਠੀ ਪੈਰੀ ਅੱਠ ਖੰਡ ਨਾਵਾਂ ਖੰਡ ਸਰੀਰ ਤਿਸ ਵਿੱਚ ਨੌ ਨਿਦ ਨਾਮ ਏਕ ਪਾਲਹਿ ਗੁਣੀ ਗਹੀਰ ਕਰਮਵੰਤੀ ਸਹਲਾਇਆ ਨਾਨਕ ਕਰ ਗੁਰ ਪੀਰ ਚੌਥਾ ਪਹਿਰ ਸਬਾਹ ਕੈ ਸੁਰਤਿਆ ਉਪਜੈ ਚਾਉ ਕਿੰਨਾ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਮ ਉਹ ਤੇ ਅੰਮ੍ਰਿਤ ਵੰਡੀ ਐ ਕਰਮੀ ਹੋਏ ਫਸਾਉ ਕੰਚਨ ਕਾਇਆ ਕੱਸੀ ਐ ਵੰਨੀ ਚੜੈ ਚੜਾਉ ਜੇ ਹੋਐ ਨਦਰਸਰਾਫ ਕੀ ਬਹੁੜ ਨਾ ਪਾਈ ਤਾਉ ਸਤੀ ਪਹਿਰੀ ਸਤ ਭਲਾ ਬਹੀਐ ਪੜਿਆ ਪਾਸ ਉਥੈ ਪਾਪ ਪੁਨ ਬੀਚਾਰੀਐ ਕੂੜੈ ਘਟੈ ਰਾਸ ਉਥੈ ਖੂਟੇ ਸੱਟਿਐ ਖਰੇ ਕੀਚਹਿ ਸਾਬਾਸ ਬੋਲਣ ਫਾਦਲ ਨਾਨਕਾ ਦੁਖ ਸੁਖ ਖਸਮੈ ਪਾਸ ਮਹਲਾ ਦੂਜਾ ਪਉਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਨ ਸਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ ਚੰਗੀਆਂ ਆਈਆਂ ਬੁਰੀਆਂ ਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਹੋਰ ਕੀਤੀ ਛੁੱਟੀ ਨਾਲ ਪੌਣੀ ਸੱਚਾ ਭੋਜਨ ਪਾਉ ਸਤਿਗੁਰ ਦੱਸਿਆ ਸੱਚੇ ਹੀ ਪਤੀਆਏ ਸੱਚ ਵਿਗਸਿਆ ਸੱਚਾ ਕੋਟ ਗਰਾਏ ਨਿਜ ਘਰ ਵਸਿਆ ਸਤਿਗੁਰ ਤੁਠੈ ਨਾਉ ਪ੍ਰੇਮ ਰਸਿਆ ਸੱਚਾ ਦੇ ਦੀ ਬਾਣ ਕੂੜ ਨਾ ਜਾਈਐ ਝੂਠੋ ਝੂਠ ਵਖਾਣ ਸੋ ਮਹਿਲ ਖਵਾਈਐ ਸੱਚਾ ਸ਼ਬਦ ਨਿਸ਼ਾਨ ਠਾਕ ਨਾ ਪਾਈਐ ਸੱਚ ਸੁਣ ਬੁੱਝ ਵਖਾਣ ਮਹਿਲ ਬੁਲਾਈਐ ਸ਼ਲੋਕ ਮਹਲ ਲਾ ਪਹਿਲਾ ਪਹਿਰਾ ਅਗਨ ਹਿਵੇ ਕਰ ਬਾਧਾ ਪੂਜ ਅਨਸਾਰ ਕਰਾਈ ਸਗਲੇ ਦੂਖ ਪਾਣੀ ਘਰ ਪੀਵਾ ਧਰਤੀ ਹਾਕ ਚਲਾਈ ਤਰਤ ਰਾਜੀ ਅੰਬਰ ਤੋਂ ਨੇ ਪਿਛੈ ਟੰਕ ਚੜਾਈ ਏ ਵਡ ਵੱੱਦਾ ਮਾਵਾ ਨਹੀਂ ਸਭ ਸੈ ਨੱਥ ਚਲਾਈ ਏਤਾ ਤਾਣ ਹੋਐ ਮਨ ਅੰਦਰ ਕਰੀ ਪੇ ਆਖ ਕਰਾਈ ਜੇ ਵਡ ਸਾਹਿਬ ਤੇ ਵਡ ਦਾਤੀ ਦੇ ਦੇ ਕਰੇ ਰਜਾਈ ਨਾਨਕ ਨਦਰ ਕਰੇ ਜਿਸ ਉੱਪਰ ਸੱਚ ਨਾਮ ਵਢਿਆਈ ਮਹੱਲਾ ਦੂਜਾ ਆਖਣ ਆਖ ਨਾ ਰੱਜਿਆ ਸੁਣਨ ਨਾ ਰੱਜੇ ਕੰਨ ਅੱਖੀਂ ਦੇਖ ਨਾ ਰੱਜੀਆਂ ਗੁਣ ਗਾਹਕ ਇਕ ਵੰਨ ਭੁਖਿਆ ਭੁਖ ਨਾ ਉਤਰੈ ਗੱਲੀ ਭੁਖ ਨਾ ਜਾਏ ਨਾਨਕ ਭੁਖਾ ਤਾਂ ਰੱਜੈ ਜਾਂ ਗੁਣ ਕਹੈ ਗੁਣੀ ਸਮਾਏ ਪੌੜੀ ਵਿਣ ਸੱਚੇ ਸਭ ਕੂੜੇ ਕੂੜੇ ਕਮਾਈ ਐ ਵਿਣ ਸੱਚੇ ਕੂੜਿਆਰ ਬੰਨ ਚਲਾਈ ਐ ਵਿਣ ਸੱਚੇ ਤਨ ਛਾਰ ਛਾਰ ਰਲਾਈ ਐ ਵਿਣ ਸੱਚੇ ਸਭ ਭੋਕਾ ਜੇ ਪੈਂਜੈ ਖਾਈ ਐ ਵਿਣ ਸੱਚੇ ਦਰਬਾਰ ਕੂੜ ਨਾ ਪਾਈ ਐ ਕੂੜਾ ਲਾਲਚ ਲੱਗ ਮਹਿਲ ਖਵਾਈ ਐ ਸਭ ਜਗ ਠੱਗਿਓ ਠੱਗ ਆਈ ਐ ਜਾਈ ਐ ਤਨ ਮਹਿ ਤ੍ਰਿਸ਼ਨਾ ਅਗ ਸ਼ਬਦ 부ਝਾਈਐ ਸਲੋਕ ਮਹੱਲਾ ਪਹਿਲਾ ਨਾਨਕ ਗੁਰ ਸੰਤੋਖ ਰੁਖ ਧਰਮ ਫੁਨ ਫਲ ਗਿਆਨ ਰਸ ਰਸਿਆ ਹਰਿਆ ਸਦਾ ਪੱਕੈ ਕਰਮ ਧਿਆਨ ਪਤਕੇ ਸਾਧ ਖੰਦਾ ਲਹਿ ਦਾਨ ਕੈ ਸਿਰਦਾਨ ਮਹੱਲਾ ਪਹਿਲਾ ਸੋਇਨੇ ਕਾ ਬਿਰਖ ਪਤ ਪਰਵਾਲਾ ਉਲਜਵੇ ਹਰ ਲਾਲ ਤਿਤ ਫਲ ਰਤਨ ਲਗਹਿ ਮੁਖ ਭਾਖਿਤ ਖਿਰਦਰ ਦਹਿ ਨਿਹਾਲ ਨਾਨਕ ਕਰਮ ਹੋਐ ਮੁਖ ਮਸਤਕ ਲਿਖਿਆ ਹੋਐ ਲੇਖ ਅਠ ਸੱਠ ਤੀਰਥ ਗੁਰ ਕੀ ਚਰਨੀ ਪੂਜੈ ਸਦਾ ਵਸੀਖ ਹੰਸ ਹੀਤ ਲੋਭ ਕੋਪ ਚਾਰੇ ਨਦੀਆਂ ਅੱਗ ਪਵਹਿ ਦਜਹਿ ਨਾਨਕਾ ਤਰੀਏ ਕਰਮੀ ਲੱਗ ਪੌੜੀ ਜੀਵੰਦਿਆ ਮਰ ਮਾਰਨਾ ਪਛੋ ਤਾਈ ਐ ਝੂਠਾ ਇਹੋ ਸੰਸਾਰ ਕਿਨ ਸਮਝਾਈ ਐ ਸੱਚ ਨਾ ਧਰੇ ਪਿਆਰ ਤੰਦੈ ਧਾਈ ਐ ਕਾਲ ਬੁਰਾ ਖੈ ਕਾਲ ਸਿਰ ਦੁਨੀਆਈ ਐ ਹੁਕਮੀ ਸਿਰ ਜੰਦਾਰ ਮਾਰੇ ਦਾਈ ਐ ਆਪੇ ਦੇ ਪਿਆਰ ਮਨ ਵਸਾਈ ਐ ਮੋਹਤ ਨਾ ਚਸਬਲੰਮ ਪਰ ਯੈ ਪਾਈਐ ਗੁਰ ਪ੍ਰਸਾਦੀ ਭੁਜ ਸਚ ਸਮਾਈਐ ਸ਼ਲੋਕ ਮਹਲਾ ਪਹਿਲਾ ਤੁਮੀ ਤੁਮਾ ਵਿਸ ਆਕਤ ਧੂਰਾ ਨਿਮ ਫਲ ਮਨ ਮੁਖ ਵਸਹਿ ਤਿਸ ਜਿਸ ਤੂੰ ਚੇਤਨਾ ਆਵਹੀ ਨਾਨਕ ਕਹੀਐ ਕਿਸ ਹੰਡਨ ਕਰਮਾਂ ਬਾਹਰੀ ਮਹਲਾ ਪਹਿਲਾ ਮਤ ਪੰਖੇ ਰੂ ਕਿਰਤ ਸਾਥ ਕਬੇ ਉੱਤਮ ਕਬ ਨੀਚ ਕਬ ਚੰਦਨ ਕਬ ਅਕ ਦਾਲ ਕਬ ਉੱਚੀ ਪਰੀਤ ਨਾਨਕ ਹੁਕਮ ਚਲਾਈਐ ਸਾਹਿਬ ਲੱਗੀ ਰੀਤ ਪੌੜੀ ਕੀਤੇ ਕਹਿ ਵਖਾਣ ਕਹਿ ਕਹਿ ਜਾਵਣਾ ਦੀਦ ਕਹਿ ਵਖਿਆਣ ਅੰਤ ਨਾ ਪਾਵਣਾ ਪੜਿਆ ਨਾਹੀ ਭੇਦ ਬੁੱਝਿਆ ਪਾਵਣਾ ਖੱਟ ਦਰਸ਼ਨ ਕਹਿ ਭੇਖ ਕਿਸੈ ਸੱਚ ਸਮਾਵਣਾ ਸੱਚਾ ਪੁਰਖ ਅਲਖ ਸ਼ਬਦ ਸੁਹਾਵਣਾ ਮੰਨੇ ਨਾਉ ਬਸੰਖ ਦਰਗਾਹ ਪਾਵਣਾ ਖਾਲਕ ਕਉ ਆਦੇਸ ਟਾਢੀ ਗਾਵਣਾ ਨਾਨਕ ਜੁਗ ਜੁਗ ਇਕ ਮਨ ਵਸਾਵਣਾ ਸਲੋਕ ਮਹੱਲਾ ਦੂਜਾ ਮੰਤਰੀ ਹੋਏ ਅਠੂਹਿਆਂ 나ਗ ਲੱਗੇ ਜਾਏ ਆਪਣ ਹੱਥੀ ਆਪਣੈ ਦੇ ਕੂ ਚਾਇਆ ਪੇ ਲਾਇ ਹੁਕਮ ਪਾਇ ਧੁਰ ਖਸਮ ਕਾ ਅਤੀ ਹੂੰ ਧਕਾ ਖਾਈ ਗੁਰਮਕ ਸਿਉਹੋ ਮਨ ਮੁਖ ਅੜੈ ਡੁੱਬੈ ਹੱਕ ਨਿ ਆਈ ਦੁਹਾ ਸਿਰਿਆ ਆਪੇ ਖਸਮ ਵੇਖੈ ਕਰ ਵਿਉਪਾਈ ਨਾਨਕ ਏਵੇਂ ਜਾਣੀਐ ਸਭ ਕਿਸ ਤਿਸਹਿ ਰਜਾਈ ਮਹੱਲਾ ਦੂਜਾ